ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਤੇ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ। ਤੇ ਅੱਜ ਹੈਗੀ ਆ ਜੀ ਚੌਥ ਤੇ ਦਿਨ ਹੈਗਾ, ਤਰੀਕ ਹੈਗੀ ਆ ਜੀ ਅੱਜ 7 ਤਰੀਕ ਅੱਜ। ਤੇ ਆਪਾਂ ਚੱਲੇ ਸੀਗੇ ਜੀ ਚੌਥ ਤੇ ਮੱਥਾ ਟੇਕਣ, ਕਿਉਂਕਿ ਆਪਣੀ ਮੱਝ ਨੂੰ ਜਿਹੜਾ 1 ਮਹੀਨਾ ਹੋ ਚੁੱਕਿਆ ਸੂਈ ਨੂੰ। ਤੇ ਅੱਜ ਚੌਥ ਵਾਲੇ ਦਿਨ ਆਪਾਂ ਦੋਜ ਚੜਾ ਕੇ ਆਉਣਾ, ਨਾਲੇ ਤਾਂ ਨਾਲੇ ਦੇਗ ਬਣਾ ਕੇ ਲੈ ਕੇ ਜਾਣੀ ਹੈਗੀ। ਤੇ ਆਪਾਂ ਤਿਆਰੀ ਕਰ ਰਹੇ ਸੀਗੇ ਤੇ ਦੇਗ ਆ ਜਿਹੜੀ ਬਸ ਬਣਨ ਵਾਲੀ ਹੀ ਆ। ਤੇ ਸੋਚਿਆ ਵੀ ਚਲੋ ਵੀਡੀਓ ਵੀ ਬਣਾ ਲੈਂਦੇ ਹੈਗੇ। ਤੇ ਕੰਮ ਧੰਦਾ ਜਿਹੜਾ ਆਪਣਾ ਸਾਰਾ ਉਹ ਨਿਬੜ ਚੁੱਕਿਆ। ਅੱਜ ਸਾਰਾ ਕੰਮ ਆਪਾਂ ਜਲਦੀ ਕੀਤਾ ਸੀ ਕਿਉਂਕਿ ਆਪਾਂ ਜਾਣਾ ਸੀ ਤਾਂ ਕਰਕੇ। ਤੇ ਟਾਈਮ ਹੈਗਾ ਜੀ ਜਿਹੜਾ ਉਹ 9:30, 9:45 ਦਾ ਟਾਈਮ ਹੋ ਚੁੱਕਿਆ ਹੈਗਾ, ਹਾਂ 9:45 ਹੋ ਗਿਆ। ਤੇ ਦੇਗ ਆ ਜਿਹੜੀ ਬਣਨ ਵਾਲੀ ਆ। ਤੇ ਸਾਰਾ ਆਪਾਂ ਸਮਾਨ ਜਿਹੜਾ ਲੈ ਕੇ ਜਾਣਾ ਸੀ ਉਹ ਪਾ ਕੇ ਰੱਖ ਲਿਆ ਗਾ। ਦੁੱਧ ਪਾ ਲਿਆ ਗਾ, ਜੋਤ ਪਾ ਲਈ ਹੈਗੀ ਜਿਹੜੀ ਲਗਾਉਣੀ ਹੈਗੀ, ਤੇ ਜਿਹੜੇ ਦਾਣੇ ਲੈ ਕੇ ਜਾਣੇ ਆ ਉਹ ਵੀ ਪਾ ਲਏ। ਬਸ ਸਿਰਫ ਦੇਗ ਆ ਜਿਹੜੀ ਉਹ ਬਣੀ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਆ ਜਿਹੜਾ ਆਪਣਾ ਕੰਮ ਰੈਡੀ ਹੋ ਜਾਊਗਾ। ਤੇ ਜਿਹੜੇ ਜਿਹੜੇ ਵੀ ਚਹਿਲ ਨੇ, ਵੈਸੇ ਤਾਂ ਬਹੁਤ ਦੁਨੀਆ ਹੀ ਆਉਂਦੀ ਆ ਉੱਥੇ ਬਾਬੇ ਦੇ, ਪਰ ਜਿਹੜੇ ਚਹਿਲ ਨੇ ਉਹਨਾਂ ਨੇ ਜਦੋਂ ਵੀ ਕੋਈ ਪਸ਼ੂ ਸੂੰਦਾ ਗਾ, ਮੱਝ ਸੂੰਦੀ ਆ, ਤੇ ਉਦੋਂ ਦੇਗ ਆ ਜਿਹੜੀ ਜ਼ਰੂਰ ਲੈ ਕੇ ਜਾਣੀ ਹੁੰਦੀ ਹੈਗੀ ਜਿੱਦੇ ਚੌਥ ਹੁੰਦੀ ਹੈ, ਕਿਉਂਕਿ ਉਦੇ ਹੀ ਚੌਥ ਵਾਲੇ ਦਿਨ ਹੀ ਆਪਾਂ ਥੇਈ ਰੱਖਦੇ ਆਂਗੇ, ਕਿਉਂਕਿ ਸਾਰਾ ਦੁੱਧ ਰਿੜਕਣਾ ਨਹੀਂ ਹੁੰਦਾ ਗਾ। ਸਾਰਾ ਦੁੱਧ ਆਪਾਂ ਕੁਛ ਨਾ ਕੁਛ ਖਾ ਘਰੇ ਬਣਾਉਣਾ ਹੀ ਹੁੰਦਾ ਗਾ। ਤੇ ਲਓ ਜੀ, ਦੇਗ ਆ ਜਿਹੜੀ ਆਪਣੀ ਬਣ ਕੇ ਰੈਡੀ ਹੈਗੀ। ਤੇ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਜੀ, ਅੱਜ ਤੁਹਾਨੂੰ ਜੋਗੀ ਪੀਰ ਬਾਬੇ ਦੇ ਦਰਸ਼ਨ ਕਰਾ ਕੇ ਲਿਆਵਾਂਗੇ। ਤੇ ਬਸ ਮੈਂ ਦੇਗ ਬਣਾ ਕੇ ਜਲਦੀ ਜਲਦੀ, ਇੱਕ ਅੱਜ ਭੈਣ ਦਾ ਫੋਨ ਆ ਗਿਆ ਜੀ, ਉਹਨਾਂ ਦਾ ਸੂਟ ਬਹੁਤ ਜ਼ਰੂਰੀ ਆ ਬਣਾਉਣਾ, ਤੇ ਬਸ ਉਹ ਸੂਟ ਰੈਡੀ ਕਰਨਾ ਗਾ, ਉਹ ਵੀ ਆਪਾਂ ਜਾਂਦੇ ਜਾਂਦੇ ਹੀ ਫੜਾ ਦਾਂਗੇ। ਤੇ ਉਹਨਾਂ ਨੇ ਆਪਣੀ ਸ਼ਾਪ ਤੇ ਆਉਣਾ ਸੀਗਾ, ਪਰ ਕਿਉਂਕਿ ਆਪਾਂ ਨਹੀਂ ਹੈਗੇ ਸ਼ਾਪ ਤੇ, ਇਸ ਕਰਕੇ ਉਹ ਕਹਿੰਦੇ ਅਸੀਂ ਰਸਤੇ 'ਚ ਤੁਹਾਨੂੰ ਮਿਲਾਂਗੇ ਤੇ ਉੱਥੇ ਹੀ ਤੁਸੀਂ ਆਪਣਾ ਸੂਟ ਆ ਜਿਹੜਾ ਫੜਾ ਦਿਓ। ਤੇ ਕਿਉਂਕਿ ਆਪਣੇ ਉਹ ਦੋ ਪਿੰਡ ਸਾਨੂੰ ਛੱਡ ਕੇ ਆ, ਤੇ ਜੋਗੀ ਪੀਰ ਬਾਬਾ ਵੀ ਆਪਣਾ ਦੋ ਪਿੰਡ ਸਾਨੂੰ ਛੱਡ ਕੇ ਹੀ ਆਉਂਦਾ ਗਾ। ਤੇ ਚਲੋ ਜੀ, ਥੋੜ੍ਹੇ ਜਿਹੇ ਟਾਈਮ ਬਾਅਦ ਕਰਦੀ ਹਾਂ ਗੱਲ ਤੁਹਾਡੇ ਨਾਲ। ਤੇ ਕਿਉਂਕਿ ਦੇਗ ਬਣੀ ਜਾਂਦੀ ਹੈ, 2-4 ਮਿੰਟ ਲੱਗਣਗੇ ਜੀ ਦੇਗ ਬਣਨ ਤੇ।
ਹਾਂਜੀ, ਦੇਗ ਆਪਾਂ ਬਣਾ ਕੇ ਰੱਖ ਆਏ ਆਂਗੇ, ਥੋੜ੍ਹੀ ਠੰਡੀ ਹੋ ਜੂਗੀ ਕਿਉਂਕਿ ਬਹੁਤ ਜ਼ਿਆਦਾ ਗਰਮ ਆ। ਤੇ ਇੱਕ ਆਪਾਂ ਕਿਸੇ ਭੈਣ ਦਾ ਸੂਟ ਜਿਹੜਾ ਰੈਡੀ ਕੀਤਾ ਸੀਗਾ, ਤੇ ਇਹ ਸੂਟ ਤਾਂ ਵੈਸੇ ਕਾਫੀ ਦਿਨ ਹੋ ਗਏ, ਮੈਂ ਸ਼ਾਰਟ ਵੀਡੀਓ ਵੀ ਪਾਈ ਸੀਗੀ ਸੂਟ ਦੀ, ਤੇ ਉਹਨਾਂ ਨੂੰ ਲੋੜ ਨਹੀਂ ਸੀ, ਨਾ ਹੀ ਉਹਨਾਂ ਨੇ ਫੋਨ ਕੀਤਾ ਵੀ ਅਸੀਂ ਸੂਟ ਲੈਣ ਆਉਣਾ। ਤੇ ਉਹ ਅੱਜ ਉਹਨਾਂ ਦਾ ਫੋਨ ਆ ਗਿਆ ਵੀ ਅਸੀਂ ਅੱਜ ਸੂਟ ਲੈਣ ਆਉਣਾ ਗਾ ਤੇ ਸਾਡਾ ਸੂਟ ਆ ਜਿਹੜਾ ਤੁਸੀਂ ਰੈਡੀ ਰੱਖਿਓ। ਤੇ ਅੱਜ ਮੈਂ ਉਹਨਾਂ ਦਾ ਸੂਟ ਆ ਜਿਹੜਾ ਪੈਕ ਕਰ ਰਹੀ ਸੀ। ਵੈਸੇ ਤਾਂ ਪੈਕ ਕੀਤਾ ਹੋਇਆ ਸੀਗਾ, ਪਰ ਜਦੋਂ ਕਈ ਵਾਰ ਕੋਈ ਦੇਖਣ ਲੱਗ ਜਾਂਦਾ ਫਿਰ ਫਿਰ ਤੈਅ ਖੋਲ੍ਹ ਕੇ ਸਿੱਟ ਦਿੰਦੇ ਨੇ। ਆਹ ਤੈਅ ਜਮੀ ਖੋਲ੍ਹਤੀ, ਜਮੀ ਤੈਅ ਖੋਲ੍ਹ ਕੇ ਸਿੱਟਤੀ ਭੈਣਾਂ ਨੇ। ਤੇ ਸੂਟ ਮੈਂ ਤੁਹਾਨੂੰ ਦਿਖਾਉਣੀ ਆ। ਇਹ ਸੂਟ ਨਾ ਫੁਲਕਾਰੀ ਦਾ ਸੂਟ ਹੈਗਾ ਤੇ ਨੈਚੁਰਲ ਕਰੇਪ ਦੇ ਉੱਪਰ ਇਹ ਸੂਟ ਬਣਿਆ ਹੋਇਆ ਹੈਗਾ। ਜੇ ਕਿਸੇ ਵੀ ਭੈਣ ਨੂੰ ਜ਼ਰੂਰਤ ਹੋਈ ਤਾਂ ਤੁਸੀਂ ਸੂਟ ਆ ਜਿਹੜਾ ਬਣਵਾ ਸਕਦੇ ਹੋਗੇ। ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਕਲਰ ਆ ਸੂਟ ਦਾ ਤੇ ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ ਹੋਇਆ ਹੈਗਾ। ਤੇ ਇਹਦੇ ਨਾਲ ਜਿਹੜਾ ਇਹ ਪਿਓਰ ਨੈਚੁਰਲ ਕਰੇਪ ਦਾ ਸੂਟ ਹੈਗਾ, ਪਿਓਰ ਦਾ, ਤੇ ਜਿਹੜਾ ਇਹਦੇ ਨਾਲ ਦੁਪੱਟਾ ਰੱਖਿਆ ਹੈਗਾ ਆਪਾਂ, ਉਹ ਚਨੂਨ ਦਾ ਹੈਗਾ ਜੀ, ਠੀਕ ਹੈ ਜੀ। ਚਨੂਨ ਦਾ ਦੁਪੱਟਾ ਰੱਖਿਆ, ਕਮਲ ਚਨੂਨ ਦਾ। ਵੈਸੇ ਨਾਰਮਲ ਆ, ਮੈਂ ਇਹ ਨਹੀਂ ਕਹਿੰਦੀ ਵੀ 700-800 ਵਾਲਾ, 1200 ਵਾਲਾ, ਉਹ ਵਾਲਾ ਨਹੀਂ ਹੈਗਾ ਗਾ। ਇਹ ਦੁਪੱਟਾ ਹੈਗਾ ਜੀ 350 ਵਾਲਾ। 350 ਵਾਲਾ ਦੁਪੱਟਾ ਇਹਨਾਂ ਨੇ ਲਗਵਾਇਆ ਸੀਗਾ ਚਨੂਨ ਦਾ। ਵੈਸੇ ਬਹੁਤ ਸੋਹਣਾ ਦੁਪੱਟਾ ਹੈਗਾ ਇਹ। ਤੇ ਜਿਹੜੀਆਂ ਭੈਣਾਂ ਲੈ, ਬਹੁਤ ਲਾਈਟ weight ਦੁਪੱਟਾ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਜੇ ਕਿਸੇ ਭੈਣ ਨੂੰ ਵੀ ਇਹ ਸੂਟ ਦੀ ਲੋੜ ਹੋਈ ਤਾਂ ਤੁਸੀਂ ਇਹ ਸੂਟ ਆਪਦਾ ਘਰੇ ਬੈਠੇ ਮੰਗਵਾ ਸਕਦੇ ਹੋਗੇ। ਤੇ ਇਹ ਸੂਟ ਆਪਾਂ ਵਿਦ ਦੁਪੱਟਾ 2200 ਰੁਪਏ ਦੇ ਵਿੱਚ ਰੈਡੀ ਕੀਤਾ ਗਾ। ਤੇ ਜੇ ਕਿਸੇ ਵੀ ਭੈਣ ਨੂੰ ਇਹਦੀ ਲੋੜ ਹੋਈ ਤਾਂ ਉਹ ਆਪਣਾ ਦੁਪੱਟਾ ਜਿਹੜਾ ਮੰਗਵਾ ਸਕਦੀ ਆ, ਸੂਟ ਆ ਜਿਹੜਾ ਮੰਗਵਾ ਸਕਦੀ ਹੈਗੀ। ਬਹੁਤ ਸੋਹਣਾ ਸੂਟ ਹੈਗਾ ਤੇ ਸਾਰੇ ਵਰਕ ਹੈਗਾ। ਵਰਕ ਸਿਰਫ ਇਹਨਾਂ ਦੇ ਮੈਂ ਤੁਹਾਨੂੰ ਦੱਸਦਾ ਜੀ, ਵਰਕ ਇਹ ਸਿਰਫ ਘੇਰੇ ਘੇਰੇ ਦਾ ਆਊਗਾ, ਬਾਕੀ ਆ ਜਿਹੜਾ ਬਾਹਾਂ ਦੇ ਉੱਪਰ ਇਹਦੇ ਵਰਕ ਨਹੀਂ ਹੈਗਾ ਜੀ। ਸਿਰਫ ਘੇਰੇ ਘੇਰੇ ਦਾ ਵਰਕ ਆ, ਬਾਹਾਂ ਤੇ ਕੋਈ ਲੈਸ ਵਗੈਰਾ ਫਿਨਿਸ਼ਿੰਗ ਦੇ ਕੇ ਜਿਹੜਾ ਸੂਟ ਆ ਤੁਸੀਂ ਰੈਡੀ ਕਰ ਸਕਦੇ ਹੋਗੇ ਜੀ। ਤੇ ਮੈਂ ਇਹ ਸੂਟ ਤੁਹਾਨੂੰ ਦਿਖਾਉਣਾ ਚਾਹੁੰਦੀ ਸੀਗੀ। ਚਲੋ ਜੀ, ਮੈਂ ਸੂਟ ਆ ਜਿਹੜਾ ਪੈਕ ਕਰਦਾ, ਉਸ ਤੋਂ ਬਾਅਦ ਕਰਦੇ ਆਪਾਂ ਗੱਲ।
ਸਾਈਂ ਜੀ ਦੇ। ਰੱਬ ਤੇਰੇ ਪੁੱਤ ਜੀ ਕਰਮਾਂ।
ਗਾਹਾਂ ਚੱਲਾਂਗੇ ਉਹ ਕਰਨ।
ਜੇ ਆ ਮੁੱਖ ਮੋੜ ਗਈ।
ਲੈ ਫੜ।
ਆ ਗਈ ਮੈਂ ਆਂਟੀ ਦੇ ਰਾਹ ਝਾਕੀ ਜਾਂਦੀ ਹਾਂ।
ਮੈਂ ਆਖਾਂ ਆਂਟੀ ਕੋਲ ਆ ਖੜੀ।
ਹਾਂ, ਇਹ ਦੂਜੀ ਆਂਟੀ ਆ।
ਮੈਂ ਆਖਿਆ ਮੈਂ ਬੱਸ ਤੋਂ ਮੁੜ ਕੇ ਆਊਂਗਾ
ਤੁਸੀਂ ਹੁਣ ਬੱਸ ਤੋਂ ਉਤਰੋ ਤੁਸੀਂ ਤਾਂ ਠੀਕ ਹੈ।
ਹਾਂ।
ਹਿੰਮਤ ਵਾਲੇ ਨੂੰ ਗੁੱਸਾ ਤਾਂ ਨਹੀਂ। ਸਤਿ ਸ਼੍ਰੀ ਅਕਾਲ।
ਮੈਂ ਤਾਂ ਕੀ ਗੱਲਾਂ ਦਾ ਪਾਉ ਲੈਂਦਾ ਕੱਪੜੇ ਦਾ ਕੰਮ ਲੈਂਦਾ ਪਾਣੀ ਪੱਕੀ ਕਰਕੇ ਨਹੀਂ ਆਉਂਦੀ ਹੈ।
ਇੱਕ ਤਾਂ ਇਹਦੇ ਵਿੱਚ ਬਲੈਕ ਆ ਗਿਆ, ਦੂਜਾ ਬੈਠ, ਇੱਕ ਹੋਰ ਪੀਲਾ ਪਿਆ, ਉਹ ਕਹਿੰਦੇ ਉਹ
ਕਰਤੇ 220 ਰੁਪਏ ਨੇ।
ਠੀਕ ਹੈ, ਚਲਿਏ।
ਕਰ ਰਹੇ ਜੀ।
ਆਹ ਜਿਹੜੇ ਕੱਛੂ ਜਿਹੇ ਆ ਨਾ, ਇਹ ਦੁਕਾਨ 'ਚ ਰੱਖਣੇ ਚਾਹੀਦੇ ਨੇ। ਇਹ ਗਲਾਸ ਤਾਂ ਉਧਰ, ਉਹ ਤਾਂ ਗਲਾਸ ਨਹੀਂ ਹੈ ਨਾ ਸਾਰੇ, ਤਾਂ ਕੱਪ ਲੈਣਾ।
ਹੂੰ, ਕੱਪ ਹੁੰਦਾ ਵਧੀਆ ਗੰਜੇ ਸੋਹਣਾ।